ਮੈਂ ਰਾਹੁਲ ਗਾਂਧੀ ਜੀ ਨੂੰ ਪੁੱਛਣਾ ਚਾਹੁੰਨਾ ਵੀ ਜਿਹੜੀ ਇਹ ਗੱਲਾਂ ਬੋਲ ਰਿਹਾ ਕੀ ਇਹ ਕਾਂਗਰਸ ਪਾਰਟੀ ਨੇ ਗੱਲਾਂ ਨੇ ਕੀ ਕਪਾ ਕਾਂਗਰਸ ਪਾਰਟੀ ਇਹਦੇ ਨਾਲ ਸਹਿਮਤ ਹੈ ਤੁਸੀਂ ਇਹ ਦੱਸੋ ਵੀ ਤੁਸੀਂ ਇੱਕ ਪਾਸੇ ਹਿੰਦੂਸਤਾਨ ਚ ਰਾਹੁਲ ਗਾਂਧੀ ਜੀ ਰੋਲਾ ਪਾਉਣਿਓ ਵੀ ਮਲਾਸੀ ਤਾਂ ਮੁਹੱਬਤ ਦੀ ਦੁਕਾਨ ਚ ਚਲਾਉਣਿਓ ਆ ਥੋਨੇ ਸਾਡੇ ਕੋਲ ਨਫਰਤ ਦੀ ਦੁਕਾਨ ਕਿਉਂ ਚਲਾਈ ਜਾ ਤੁਸੀਂ ਸਾਨੂੰ ਨਫਰਤ ਸਾਨੂੰ ਭਾਈਚਾਰਾ ਸਾਡਾ ਹੈ ਜਿਹੜਾ ਮਲੇ ਕੋੜਲਾ ਉਹ ਇੱਕੋ ਚੀਜ਼ ਹੈ ਜਿਹੜਾ ਗੁਲਦਸਤਾ ਇੱਕ ਦੂਏ ਨਾਲ ਜੁੜੇ ਹੋયા ਸੀ ਲੋਕ ਸਰ ਜੇ ਰਾਹੁਲ ਗਾਂਧੀ ਨਾਲ ਮਿਲਿਆ ਹੋਇਆ ਹੈ ਜੇ ਕਾਂਗਰਸ ਪਾਰਟੀ ਦਾ ਤਾਂ ਸਾਡੇ ਵਾਸਤੇ ਇਹੀ ਬਚਾਓ ਹੈ ਤਾਂ ਫਿਰ ਅਸੀਂ ਪੂਰੇ ਪੰਜਾਬ ਵਾਲੇ ਦੱਸ ਦਿਆਂਗੇ ਜੇ ਅਸੀਂ ਸਿਰ ਤੇ ਬਿਠਾਉਣਾ ਜਾਣਦੇ ਆ ਤਾਂ ਅਸੀਂ ਭੁੰਜੇ ਵੀ ਇੱਕ ਮਿੰਟ ਲਾਉਣਾ ਸੀ ਪੰਜਾਬੀਓ ਖੂਨ ਆ ਵੀ ਸਿਰ ਤੇ ਜਦਬਤ ਬਿਠਾ ਲਿਆ ਜਿਹਨੂੰ ਸਿਰ ਤੇ ਬਿਠਾ ਲਿਆ ਜੇ ਸਾਡੇ ਨਾਲ ਕਿਸੇ ਮਾਰਾ ਜਾਂ ਅੱਖ ਦਿਖਾਈ ਇਹ ਤਾਂ ਭੁੰਜੇ ਇੱਕ ਮਿੰਟ ਲਾ ਦਿੰਦੇ ਹੁਣ ਕਾਂਗਰਸ ਪਾਰਟੀ ਨੂੰ ਸਤਾਈ ਦੇ ਵਿੱਚ ਪਤਾ ਲੱਗ ਜਾਊ ਵੀ ਇਹ ਕਿੱਥੇ ਖੜੇ ਨੇ ਅੱਜ ਹਜਿਟੇਸ਼ਨ ਦੀ ਗੱਲ ਕੀਤੀ ਵੀ ਅੱਜ ਦੇ ਜਨਨ ਹੋਣਗੇ ਬੰਬ ਪੈਣ ਦੀ ਗੱਲ ਕੀਤੀ ਹੈ ਹਜਿਟੇਸ਼ਨ ਕੌਣ ਕਰੂਗਾ ਸਾਰਾ ਜਿਟੇ ਸੋਸੀ ਕਰਾਂਗੇ ਜੀ ਪੂਰਾ ਮਸਲਮਾਨ ਸਮਾਜ ਕਰੂ ਹਿੰਦੂ ਸਮਾਜ ਕਰੂ ਸਿੱਖ ਸਮਾਜ ਕਰੂ ਸਾਰਾ ਪੰਜਾਬੀ ਕਰੂਗੀ ਜੀ ਬੰਦਿਆਂ ਮਾਮਾ ਨੇ ਤਾਂ ਆਪਣੇ ਪੁੱਤ ਨੇ ਜਿਹੜੇ ਉਹ ਕੁਰਬਾਨ ਕਰਤੇ ਮਲੇ ਆਪਣੇ ਉਹਦੇ ਤੇ ਹਿੰਦੁਸਤਾਨ ਤੇ ਇਹ ਸਾਨੂੰ ਦੇਸ਼ਦ્રોਹੀ ਬਣਾ ਰਿਹਾ ਇਹ ਸਾਨੂੰ ਕਹ ਰਹੇ ਤੁਸੀਂ ਦੇਸ਼ਦ્રોਹੀ ਤੇ ਉਸ ਤੋਂ ਪਹਿਲਾਂ ਤੁਸੀਂ ਇਹ ਰੂਸਾ ਦੀ ਵੀਡੀਓ ਸੁਣੋ ਉਹ ਕੀ ਕਹਿ ਰਹੀ ਆ ਵੀ ਮੇਰੇ ਨਾਲ ਮੈਨੂੰ ਕਹਿੰਦਾ ਮੈਨੂੰ ਡੀਜੀ ਲਵਾ ਲੈ ਆਪਾਂ ਸਮਗਲਿੰਗ ਕਰਿਆ ਕਰਾਂਗੇ ਹੁਣ ਵੀ ਉਹਦੇ ਕਿਰਦਾਰ ਬਾਰੇ ਗੱਲਾਂ ਕਰਦੇ ਵੀ ਕਿਰਦਾਰ ਦੀਆਂ ਗੱਲਾਂ ਆਪਾਂ ਕੀ ਕਰਨੀਆਂ ਨੇ ਜੀ ਤੁਸੀਂ ਇਹ ਕਰੋ ਅਮਰੀਕਾ ਸੁਣੋ ਮੈਂ ਸਾਰੇ ਭਾਈਚਾਰੇ ਨੂੰ ਕਹੂੰਗਾ ਪੱਤਰਗਾਹ ਭਾਈਚਾਰੇ ਨੂੰ ਵੀ ਸਰੰਦੀ ਗੇਟ ਇੱਕ ਕਿਹੜਾ ਪ੍ਰੈਸ ਕਾਨਫਰੰਸ ਰੱਖ ਲਓ ਤੇ ਸਾਡੀ ਡਿਬੇਟ ਕਰਾ ਲਓ ਮੈਂ ਵੀ ਆਪਦੀ ਘਰ ਵਾਲੀ ਲੈ ਕੇ ਆਉਂਦਾ ਇਹ ਵੀ ਆਪਦੀ ਨੂੰ ਲਿਆਵੇ ਉੱਥੇ ਪਤਾ ਲੱਗ ਜੂ ਵੀ ਕਿਹਦਾ ਕਿਰਦਾਰ ਕੀ ਆ ਵੈਸੇ ਇਹਦਾ ਕਿਰਦਾਰ ਤਾਂ ਇਹਦਾ ਮੁੰਡੇ ਦੱਸ ਗਿਆ ਸਾਰਿਆਂ ਦਾ ਠੀਕ ਹੈ ਕਿਹਦਾ ਕਿਰਦਾਰ ਕੀ ਆ ਉਹ ਪ੍ਰੈਸ ਕਾਨਫਰੰਸ ਆ ਜੂਗਾ ਵੀ ਕਿੱਥੇ ਕਿੱਥੇ ਮਠਾਈ ਵਿਕਦੀ ਸੀ ਕੀ ਕੀ ਭਾਅ ਵਿਕਦੀ ਸੀ ਠੀਕ ਹੈ ਨਹੀਂ ਕਿਹੜੇ ਬਾੜ ਦੇ ਵਿੱਚ ਕਿਹੜਾ ਕਿਹੜਾ ਢਾਕ ਕਿੱਥੇ ਕਿੱਥੇ ਦਾ ਨਾਂ ਸੁਣਦਾ ਔਰ ਕਿਹੜੇ ਆਪਣੇ ਜਿਹੜਾ ਉਹ ਤੋਂ ਉੱਥੇ ਫਾਰਮ ਹੌਸਾਂ ਚ ਕਿੱਥੇ ਕਿੱਥੇ ਕਦ ਕਿੱਦੇ ਕਾਂਟਾ ਲੱਗਿਆ ਸਾਰਾ ਕੁਝ ਸਾਹਮਣੇ ਆਜੂਗਾ ਜੀ ਤੁਸੀਂ ਪ੍ਰੈਸ ਕਾਉਂ ਬੁਲਾਈ ਹੈ ਕਿ ਦੇਖੋ ਪਿਛਲੇ ਦਿਨੀ ਇੱਕ ਪੰਚਕੁਲਾ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਹੈ ਅਕੀਲ ਦੇ ਮਾਮਲੇ ਦੇ ਵਿੱਚ ਜਿਹਦੇ ਚ ਮੇਰੇ ਵੱਲੋਂ ਇੰਟੀਮੇਸ਼ਨ ਦਿੱਤੀ ਗਈ ਸੀ ਰਿਕਾਰਡਿੰਗ ਤੇ ਉਹਦੀ ਜਿਹੜਾ ਸਕਰੀਨਸ਼ਾਟ ਸੀ ਉਹਨੂੰ ਲੈ ਕੇ ਇੱਕ ਪਾਚਾ ਐਫ ਆਈ ਆਰ ਦਰਜ ਹੋਈ ਦੇ ਉਸ ਤੋਂ ਬਾਅਦ ਉਹ ਮਾਮਲਾ ਜਿਹੜਾ ਸੀਬੀਏ ਕੋਲ ਚੱਲਿਆਗਾ ਸੀਬੀਓ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਇਹਨੇ ਜਦੋਂ ਇਹ ਨਿਰਮੈਤ ਮਤਲਬ ਇਹ ਮਾਮਲਾ ਹੋਇਆ ਤਾਂ ਅਲੱਗ-ਅਲੱਗ ਚੈਨਲਾਂ ਤੇ ਬੈਠ ਕੇ ਮੈਨੂੰ ਮੇਰੇ ਪਰਿਵਾਰ ਖਿਲਾਫ ਬੜੇ ਕੁਝ ਭੱਦੀ ਸਦਾਵਲੀ ਵਰਤੀ ਤੇ ਮੈਨੂੰ ਡਰਾਉਣ ਧਮਕਾਉਂਦੀਆਂ ਤਕਸ਼ਾਂ ਕੀਤੀਆਂ ਉਹਨੂੰ ਲੈ ਕੇ ਮੇਰੇ ਵਕੀਲ ਵੱਲੋਂ ਇੱਕ ਨੋਟਿਸ ਹੈ ਜਿਹੜਾ ਇਹਨੂੰ ਦਿੱਤਾ ਗਿਆ ਵੀ ਆਪਣੇ ਜਿਹੜੇ ਕੀ ਦੀ ਗੱਲ ਕਰ ਰਹੇ ਹੋ ਮਮਦ ਮੁਸਤਾਫਾ ਨੂੰ ਸਰ ਮਮਦ ਮੁਸਤਾਫਾ ਨੂੰ ਨੋਟਿਸ ਦਿੱਤਾ ਗਿਆ ਹੈ ਤਾਕੇ ਵੀ ਜਿਹੜਾ ਮੈਨੂੰ ਭੱਦੀ ਬਸਬਦਾਲੀ ਵਰਤੀ ਆ ਔਰ ਮੇਰੇ ਖਿਲਾਫ ਜੋ ਬੋਲਿਆ ਤਾਂ ਉਹਦੀ ਮਾਫੀ ਮੰਗੇ ਨਹੀਂ ਅਸੀਂ ਜਿਹੜੀ ਬੰਦ ਦੀ ਕਾਨੂੰਨੀ ਕਾਰਵਾਈ ਆ ਉਹ ਕੋਰਟ ਦੇ ਵਿੱਚ ਕਰਾਂਗੇ ਮੈਂ ਮਮम्मद ਮੁਸਫਾ ਦੱਸਣਾ ਚਾਹਣਾ ਮਲੇਕੂਲੇ ਨੂੰ ਅੱਜ ਵੀ ਮਮम्मद ਮੁਸਫਾ ਹੈ ਕੀ ਮਮम्मद ਮੁਸਫਾ ਉਹ ਬੰਦਾ ਹੈ ਜੀਨੇ ਆਪਣੇ ਅੱਲਾ ਦੀਆਂ ਝੂਠੀਆਂ ਕਸਮਾਂ ਖਾਨ ਵਾਲਾ ਇਹਨੇ ਪਹਿਲਾਂ ਕਿਹਾ ਵੀ ਮੈਨੂੰ ਮੇਰੀ ਘਰ ਵਾਲੀ ਕਦੇ ਵੀ ਕੈਪਟਨ ਕੋਲੇ ਨਹੀਂ ਗਈ ਮੈਨੂੰ ਡੀਜੀ ਬਣਾਉਣ ਵਾਸਤੇ ਉਸ ਤੋਂ ਬਾਅਦ ਜਦੋਂ ਰਜਿਆ ਨੂੰ ਪੁੱਛਿਆ ਗਿਆ ਤਾਂ ਉਹ ਕਰ ਰਜਿਆ ਕੀ ਕਹਿ ਰਹੀ ਹੈ ਵੀ ਮੈਨੂੰ ਮੈਂ ਗਈ ਸੀ ਤੇ ਮੈਨੇ ਹਲਕੀ ਜਿਹੀ ਗੱਲ ਕੀਤੀ ਸੀ ਵੀ ਇਹਨੂੰ ਇਹਦਾ ਹੱਕ ਬਣਦਾ ਉਸ ਤੋਂ ਬਾਅਦ ਇਹਨਾਂ ਨੇ ਮੁਹੰਮਦ ਮੁਸਤਫਾ ਨੇ ਅ ਇਤੇ ਇਹ ਕਹਾਂ ਗੱਲ ਕਹੀ ਕੋਈ ਬੰਦਾ ਗਿਆ ਕੰਮ ਨੂੰ ਮੁਹੰਮਦ ਮੁਸਤਫਾ ਕਹਿੰਦੇ ਵੀ ਜਿਸ ਵਾਰ ਕਾਮ ਕੋ ਅੱਲ੍ਹਾ ਮੁਸਤਫਾ ਜਵਾਬ ਦੇ ਦੇ ਨਾ ਉਸ ਬਿੱਲਾ ਉਸ ਕੋ ਅੱਲ੍ਹਾ ਵੀ ਨਹੀਂ ਕਰ ਸਕਤਾ ਉਸ ਤੋਂ ਬਾਅਦ ਇੱਕ ਜਲਸੇ 'ਚ ਸੰਬੋਧਨ ਕਰ ਰਿਹਾ ਔਰ ਉੱਥੇ ਕੱਛਿਆਂ ਦੀਆਂ ਗੱਲਾਂ ਕਰ ਰਿਹਾ ਸਾਡੀਆਂ ਭੀਆਂ ਪੈਣਾ ਬੈਠੀਆਂ ਨੇ ਆਸ-ਪਾਸ ਇਹ ਕਹਿੰਦਾ ਉਹ ਕਥੇ ਦਕਵਾ ਰਿਹਾ ਫਿਰ ਉਹ ਬੰਦੇ ਨੇ ਆ ਕੇ ਕਿਹਾ ਵੀ ਹਜ਼ਾਨ ਹੋ ਰਹੀ ਹੈ ਜੀ ਉਹ ਕਹਿੰਦਾ ਮੈਂ ਵੀ ਹਜ਼ਾਨ ਦੀ ਗੱਲ ਕਰ ਰਿਹਾ हूं ਫਿਰ ਇੱਕ ਜਲਸੇ ਦੇ ਵਿੱਚ ਬਕਾ ਬੋਲ ਰਿਹਾ ਹੁੱਲਣਵਾਜੀ ਹੋ ਰਹੀ ਹੈ ਤੁਹਾਨੂੰ ਪਤਾ ਵੀ ਆਪਣੇ ਮਲੇ ਕੋਲ ਜਲਸਿਆਂ ਦੇ ਵਿੱਚ ਹੁੱਲਣਵਾਜੀ ਕਰਦੇ ਆਉਂਦੇ ਨੇ ਹੁੱਲਣਵਾਜੀ ਕਰਦੇ ਮੁੰਡੇ ਆ ਰਹੇ ਨੇ ਔਰ ਇਹ ਕੀ ਕਹਿ ਰਿਹਾ ਇਹ ਕਹਿੰਦਾ ਜੀ ਮੈਂ ਕਹਿੰਦਾ ਨੇ ਇਹ ਦੇਖੋ ਜਦ 1500 ਸਾਲ ਪਹਿਲੇ ਮੱਕਾ ਪਤਾ ਹੂਆਤਾ ਜਬ ਵੀ ਇਹ ਹੀ ਮੰਜ਼ਰ ਰਹੋਗਾ ਬੀਐਨਏ ਹੁੱਲਣਵਾਜੀ ਕਰਨ ਵਾਲਿਆਂ ਨੂੰ ਸਾਡੇ ਸਾਹਬੀਆਂ ਨਾਲ ਮਲਾਤਾ ਉਹ ਤਾਂ ਅੱਲਾ ਦੇ ਨਬੀ ਨਾਲ ਜਿਹੜੇ ਲੋਕ ਰਹਿੰਦੇ ਥੇ ਉਹਨਾਂ ਨੇ ਮੱਕਾ ਫਤਿਹ ਕੀਤਾ ਸਾਬੀਆਂ ਨੇ ਕੀਤਾ ਫਿਰ ਇਹ ਕਹਿੰਦਾ ਜੇ ਅਸੀਂ ਪੜ੍ਹੇ ਲਿਖੇ ਲੋਕ ਆ ਅਸੀਂ ਤਾਂ ਇਤਤੋਂ ਮੰਨਦੇ ਨਹੀਂ ਜਿਨੇ ਕਲਮਾ ਪੜ੍ਹ ਲਿਆ ਉਹਦੇ ਤੇ ਕੁਰਾਨ ਦੀ ਇੱਕ ਇੱਕ ਗੱਲ ਲਾਜ਼ਮੀ ਹੋ ਗਈ ਮੰਨਣੀ ਇਹ ਕਹਿੰਦਾ ਪੜ੍ਹ ਕੇ ਕਿਤੇ ਯਹੂਦੀਆਂ ਦੀ ਪੜਾਈ ਤੇ ਨਹੀਂ ਪੜਿਆ ਆ ਵੀ ਜਿਹੜੇ ਸਾਨੂੰ ਇਹ ਗੱਲ ਸਿਖਾ ਰਹੇ ਹੈ ਵੀ ਇਹ ਤਾਂ ਕਹਿੰਦੇ ਨੇ ਫਿਰ ਉਸ ਤੋਂ ਬਾਅਦ ਤੁਸੀਂ ਦੇਖਿਆ ਹੋਵੇਗਾ ਪਿਛਲੇ ਇਲੈਕਸ਼ਨਾਂ ਦੇ ਵਿੱਚ ਇਨੇ ਜਦਕੇ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਇਹ ਗੱਲ ਕਹਿ ਗਏ ਵੀ ਜਿਹੜਾ ਆ ਆਖਰੀ ਗੋਦ ਜਿਹੜਾ ਗੁਰੂ ਆ ਉਹ ਥੋੜਾ ਹੁਣ ਗੁਰੂ ਗ੍ਰੰਥ ਸਾਹਿਬ ਆ ਗੁਰੂ ਗ੍ਰੰਥ ਸਾਹਿਬ ਮਾਨੂੰ ਤੁਸੀਂ ਗੁਰੂ ਮੰਨਣਾ ਉਹ ਇਹ ਕਹਿ ਰਿਹਾ ਕਿਤਾਬ ਹੈ ਇਹ ਸਾਖ ਕਹਿ ਕੇ ਸਾਨੂੰ ਇਹ ਗੱਲਾਂ ਕਹਿ ਕੇ ਮੈਂ ਇਹ ਗੱਲ ਫਿਰ ਇੱਕ ਜਲਸੀ ਚ ਕਿਹਾ ਵੀ ਜੇਕਰ ਮੇਰੀ ਸੋਚ ਨੌਜ਼ਬਿਲਾ ਅੱਲਾਹ ਨਾਲ ਮਿਲਦੀ ਹੈ ਦੇਖ ਸਹੀ ਗੱਲਾਂ ਕਹਿ ਕੇ ਸਾਨੂੰ ਸਾਬਤ ਕੀ ਕਰਨਾ ਚਾਹੁੰਦਾ ਸਾਨੂੰ ਕਹਿਣਾ ਕੀ ਚਾਹੁੰਦਾ ਕਿਉਂਕਿ ਇਹ ਜਿਹੜੀ ਲੜਾਈ ਆ ਇਹ ਲੜਾਈ ਹੁਣ ਅਕੀਲ ਦੀ ਇਨਸਾਫ ਦੀ ਨਹੀਂ ਰਹੀ ਉਹਨੇ ਲੜਾਈ ਫਰਾਉਨ ਨਾਲ ਹੋ ਗਈ ਜਦ ਜਦ ਫਰਾਉਨ ਨੇ ਖੁਦਾਈ ਦਾ ਦਾਅਵਾ ਕੀਤਾ ਸੀ ਤਾਂ ਮੁ슬ਮਾਨਾਂ ਨੇ ਉਹਦੇ ਖਿਲਾਫ ਜੰਗ ਲੜੀ ਇਹ ਉਹੀ ਫਰਾਉਨ ਆ ਜਿਹੜਾ ਕਿ ਖੁਦਾਈ ਦਾ ਦਾਅਵਾ ਕਰ ਰਿਹਾ ਹੁਣ ਜਦ ਉਹਦੀ লাশ ਅੱਜ ਤੱਕ ਮਿਊਜ਼ੀਅਮਾਂ ਦੇ ਵਿੱਚ ਰੋੜ ਰਹੀ ਆ ਲੋਕਾਂ ਨੂੰ ਦੀ ਨਸੀਹਤ ਅੱਲਾਹ ਤਾਲਾ ਨਸੀਹਤ ਦਿੰਦੀ ਆ ਇਹ ਫਰਾਉਨ ਦੀ ਵੀ ਨਸੀਹਤ ਅੱਲਾਹ ਤਾਲਾ ਦੇਊਗਾ ਲੋਕਾਂ ਦੇ ਵੀ ਸਾਹਮਣੇ ਹੋਊਗੀ ਨਸੀਹਤ ਬਣੂਗਾ ਇਹ ਫੇਰ ਆਜੋ ਤੁਸੀਂ ਮਲੇਰ ਕੋਲੇ ਦੀ ਗੱਲ ਕਰ ਲੈਂਦੇ ਆਪਾਂ ਇਹ ਗੱਲ ਕਹਿੰਦਾ ਵੀ ਮਲੇ ਕੋਲੇ ਦੇ ਲੋਕ ਜਦ ਮੈਂ ਨਹੀਂ ਆਇਆ ਤੀ ਤਾਂ ਉਹ ਪਾਕਿਸਤਾਨ ਦੇ ਹੱਕ ਦੇ ਵਿੱਚ ਸੀ ਸਾਡੇ ਬਜ਼ੁਰਗ ਜਿਹੜੇ ਕਬਰਾਂ ਚ ਪੈਣੇ ਉਹਨਾਂ ਨੂੰ ਕਬਰਾਂ ਚ ਪਿਆਨ ਨੂੰ ਦੇਜ਼ ਰੋਹੀ ਬਣਾਤਾ ਨੇ ਹੁਣ ਕੱਲ ਮੈਂ ਇੱਕ ਇੰਟਰਵਿਊ ਥੋੜੀ ਸਾਧ ਦਾ ਦੇਖੀ ਮੈਂ ਪੱਤ ਪ੍ਰੈਸ ਕਾਨਫਰੰਸ ਹੋਈ ਵੀ 2 12 ਤਰੀਕ ਨੂੰ ਸਮਾਨਤ ਹੋ ਉਹਨਾਂ ਨੂੰ ਮਾਮਾ ਨੂੰ ਕਿਤਾ ਜਾ ਰਿਹਾ ਜਿਨ੍ਹਾਂ ਦੇ ਪੁੱਤਾਂ ਨੇ ਮਤਲਬ ਸ਼ਹੀਦੀਆਂ ਦਿੱਤੀਆਂ ਵੀ ਸਾਡੀਆਂ ਮਾਮਾ ਨੇ ਤਾਂ ਆਪਣੇ ਪੁੱਤ ਨੇ ਜਿਹੜੇ ਉਹ ਕੁਰਬਾਨ ਕਰਤੇ ਮਲੇਆ ਬਨੇ ਉਹਦੇ ਤੇ ਹਿੰਦੁਸਤਾਨ ਤੇ ਇਹ ਸਾਨੂੰ ਦੇਸ਼ਦ્રોਹੀ ਬਣਾ ਰਿਹਾ ਇਹ ਸਾਨੂੰ ਕਹ ਰਹੇ ਤੁਸੀਂ ਦੇਸ਼ਦ્રોਹੀ ਤੇ ਉਸ ਤੋਂ ਪਹਿਲਾਂ ਤੁਸੀਂ ਇਹ ਰੂਸਾ ਦੀ ਵੀਡੀਓ ਸੁਣੋ ਉਹ ਕੀ ਕਹਿ ਰਹੀ ਆ ਵੀ ਮੇਰੇ ਨਾਲ ਮੈਨੂੰ ਕਹਿੰਦਾ ਮੈਨੂੰ ਡੀਜੀ ਲਵਾ ਲਿਆ ਆਪਾਂ ਸਮਗਲਿੰਗ ਕਰਿਆ ਕਰਾਂਗੇ ਫਿਰ ਤੁਸੀਂ ਉਹ ਨਾਰੇ ਦੇਖੇ ਹੋਣਗੇ ਜੀਵੇ ਜੀਵੇ ਦੇ ਨਾਰੇ ਉਹ ਪਾਕਿਸਤਾਨ ਦੇ ਨਾਰੇ ਨੇ ਤਬਦੀਲੀ ਆਈ ਤੇ ਤਬਦੀਲੀ ਬਣਾਣ ਖਾਂਦੀ ਆਈ ਥੀ ਵੀ ਇਹ ਗੱਲਾਂ ਤਾਂ ਤੂੰ ਲੈ ਕੇ ਆ ਦੇਸ਼ਦ્રોਹੀ ਸਾਨੂੰ ਦੱਸੀ ਜਾਣਾ ਫਿਰ ਤੂੰ ਕਹਿੰਦਾ ਸਾਡੀਆਂ ਕੁੜੀਆਂ ਬਾਰੇ ਗੱਲਾਂ ਕਰਦਾ ਤੂੰ ਵੀ ਚੋਰੀਆਂ ਨੇ ਸਾਡੀ ਜਿਹੜੀ ਗਊ ਆ ਉਹਨੂੰ ਸਾਰਾ ਪੂਰਾ ਹਿੰਦੂ ਭਾਈਚਾਰਾ ਜਿਹੜਾ ਮੇਰਾ ਉਹ ਹਿੰਦੂ ਭਾਈਚਾਰਾ ਉਹਨੂੰ ਸਨਮਾਨਤ ਬੋਲਦਾ ਮਾਤਾ ਮੰਨਦਾ ਉਹਨਾਂ ਦੀ ਪੂਜਾ ਕਰਦਾ ਔਰ ਇਹ ਕੀ ਕਹਿ ਰਿਹਾ ਮੈਂ ਤਾਂ ਲਫ਼ਜ਼ ਵੀ ਨਹੀਂ ਕਹਿ ਸਕਦਾ ਜੀ ਜਿਹੜੇ ਗੱਲਾਂ ਬੋਲਿਆ ਉਸ ਤੋਂ ਬਾਅਦ ਆਜੋ ਤੁਸੀਂ ਕੁੜੀਆਂ ਦੀ ਗੱਲ ਕੁੜੀਆਂ ਚ ਚੋਰੀਆਂ ਦੱਸ ਉਹ ਤੂੰ ਮੇਰੀ ਗੱਲ ਸੁਣੋ ਮੈਂ ਤਾਂ ਇਹਨੂੰ ਗੱਲ ਨੂੰ ਪਾਪ ਜੀ ਹੀ ਕਹੂੰਗਾ ਕਿਉਂਕਿ ਮਸਬਾ ਬਹੁਤ ਬੜਾ ਨੌਆ ਮੈਂ ਤਾਂ ਉਹ ਗੱਲ ਮੈਨੂੰ ਕਹੂੰਗਾ ਇਹਨੇ ਸਾਡੀਆਂ ਕੁੜੀਆਂ ਚੋਚੋਰੀਆਂ ਦੱਸਦਾ ਸਾਡੀਆਂ ਪਰਦਾਦਾਰ ਕੁੜੀਆਂ ਨੇ ਸਾਡੀਆਂ ਹੁਣ ਵੀ ਤੂੰ ਤਲਾਕੀਆ ਬੰਦਾ ਤਲਾਕ ਤੈਨੂੰ ਹੋਇਆ ਹੋਇਆ ਠੀਕ ਹੈ ਤੂੰ ਪਹਿਲਾਂ ਦੱਸ ਵੀ ਜਿਨ੍ਹਾਂ ਨੇ ਤੈਨੂੰ ਪੜਾਇਆ ਜਿਨ੍ਹਾਂ ਨੇ ਤੈਨੂੰ ਲਿਖਾਇਆ ਜਿਨ੍ਹਾਂ ਨੇ ਤੈਨੂੰ ਇਸ ਕਾਬਲ ਬਣਾਇਆ ਠੀਕ ਹੈ ਉਹਨਾਂ ਦੇ ਕੁੜਿੰਦਰੇ ਤੇ ਲਾਗ ਦਿੱਤਾ ਉਹ ਦੱਸ ਲੋਕਾਂ ਨੂੰ ਤੂੰ ਇਹ ਵੀ ਦੱਸ ਵੀ ਤਾਂ ਕਿੰਨਾਂ ਆਸ਼ਰਫ ਦਾ ਇੰਤਕਾਲ ਕਿਵੇਂ ਹੋਇਆ ਉਹ ਵੀ ਦੱਸ ਲੋਕਾਂ ਨੂੰ ਆਸ਼ਰਫ ਦੇ ਸੌਰਵ ਸਾਹਬ ਤੇ ਜੀ ਉਹ ਵੀ ਦੱਸ ਲੋਕਾਂ ਨੂੰ ਉਸ ਤੋਂ ਬਾਅਦ ਤੇਰਾ ਚਲੋ ਸਾਡੇ ਮਾਨਲੇ ਦੀ ਬਾਰੂ ਉਹਨੇ ਇਹਦਾ ਰਿਸ਼ਤਾ ਕਰਾ ਦਿੱਤਾ ਜੀ ਇਹ ਸਾਡੀਆਂ ਕੁੜੀਆਂ ਨੂੰ ਜੇ ਅਸੀਂ ਮੰਨ ਲਓ ਰਿਸ਼ਤਾ ਹੋ ਕੇ ਤੈਨੂੰ ਉਹ ਵਿਆਹ ਕਰਾ ਲਿਆ ਤੂੰ ਸਾਡੇ ਕੁੜੀਆਂ ਤੋਂ ਸਾਡੇ ਕੁੜੀਆਂ ਦੇ ਬਾਰੇ ਬੋਲੇਗਾ ਫੇਰ ਆ ਜੋ ਮਰਦਾਂ ਦੀ ਗੱਲ ਸਰ ਇਹ ਕਹਿੰਦਾ ਮੇਰੀ ਕੁੜੀ ਇਸ ਕਰਕੇ ਨਹੀਂ ਵਿਆਹ ਕਰਾਉਂਦੀ ਵੀ ਮਰਦ ਨੇ ਜਿਹੜੇ ਉਹ ਇੱਧਰ-ਉੱਧਰ ਮੂੰਹ ਮਾਰਦੇ ਨੇ ਤੁਸੀਂ ਆਪਾਂ ਸਾਰੇ ਬੈਠੇ ਹੋ ਦੱਸੋ ਕਿੱਥੇ ਕਹਿੰਦਾ ਮੂੰਹ ਮਾਰਦਾ ਸਾਰੇ ਹਿੰਦੂਸਤਾਨ ਤੁਹਾਡੀ ਦੁਨੀਆ ਦੇ ਮਰਦਾਂ ਨੂੰ ਇਹਨੇ ਤਾਂ ਕਟੜੇ ਨੇ ਖੜਾ ਕਰਤਾ ਇਹ ਕਰਾਉਣਾ ਕੀ ਚਾਹੁੰਦਾ ਫਿਰ ਇਹ ਬੋਲਿਆ ਜੀ ਮੇਰੀ ਘਰ ਵਾਲੀ ਵਾਸਤੇ ਇਹਨੇ ਕੱਲ ਮੈਸੇਜ ਪਾਇਆ ਪਹਿਲਾਂ ਤਾਂ ਚਲੋ ਜਿਹੜੀ ਸਦਾਬਲੀ ਪਹਿਲਾਂ ਤਾਂ ਇਹਨਾਂ ਨੇ ਦਰਖਾਸਤ ਦਿੱਤੀ ਵੀ ਮੈਨੇ ਮੇਰੀ ਘਰ ਨੂੰ ਧੱਕਾ ਕੀਤਾ ਪਹਿਲਾਂ ਤਾਂ ਹਮੇਤੀ ਬਣੇ ਹੋਤੇ ਫਿਰ ਉਸ ਤੋਂ ਬਾਅਦ ਪੱਤਰਕਾਰਾਂ ਨੇ ਉਹਨਾਂ ਦੀ ਇੰਟਰਵਿਊ ਕਰ ਲਈ ਹੁਣ ਵੀ ਉਹਦੇ ਕਿਰਦਾਰ ਬਾਰੇ ਗੱਲਾਂ ਕਰਦੇ ਵੀ ਕਿਰਦਾਰ ਦੀਆਂ ਗੱਲਾਂ ਪੱਕੀ ਕਰਨੀਆਂ ਨੇ ਜੀ ਤੁਸੀਂ ਇਹ ਕਰੋ ਅਮਰੀਕਾ ਸੁਣ ਮੈਂ ਸਾਰੇ ਭਾਈਚਾਰਿਆਂ ਨੂੰ ਕਹੂੰਗਾ ਪੱਤਰਕਾਰ ਭਾਈਚਾਰਿਆਂ ਨੂੰ ਵੀ ਸਰੰਦੀ ਗੇਟ ਇੱਕ ਕਿਹੜਾ ਪ੍ਰੈਸ ਕਾਨਫਰੰਸ ਰੱਖ ਲਓ ਉਹ ਸਾਡੀ ਡਿਬੇਟ ਕਰਾ ਲਓ ਮੈਂ ਵੀ ਆਪਦੀ ਘਰ ਵਾਲੀ ਲੈ ਕੇ ਆਉਂਦਾ ਇਹ ਵੀ ਆਪਦੀ ਨੂੰ ਲਿਆ ਆਵੇ ਉੱਥੇ ਪਤਾ ਲੱਗ ਜੂ ਵੀ ਕਿਹਦਾ ਕਿਰਦਾਰ ਕੀ ਆ ਵੈਸੇ ਇਹਦਾ ਕਿਰਦਾਰ ਤਾਂ ਇਹਦਾ ਮੁੰਡੇ ਦੱਸ ਗਿਆ ਸਾਰਿਆਂ ਦਾ ਠੀਕ ਹੈ ਕਿਹਦਾ ਕਿਰਦਾਰ ਕੀ ਆ ਉਹ ਪ੍ਰੈਸ ਕਾਨਫਰੰਸ 'ਚ ਆ ਜੂਗਾ ਵੀ ਕਿੱਥੇ ਕਿੱਥੇ ਮਠਾਈ ਵਿਕਦੀ ਸੀ ਕੀ ਕੀ ਭਾਅ ਵਿਕਦੀ ਸੀ ਠੀਕ ਹੈ ਨਹੀਂ ਕਿਹੜੇ ਬਾੜ ਦੇ ਵਿੱਚ ਕਿਹੜਾ ਕਿਹੜਾ ਡਾਕ ਕਿਥੇ ਦੇ ਨਾਂ ਸੁੰਦਾ ਔਰ ਕਿਹੜੇ ਆਪਣੇ ਜਿਹੜਾ ਹੋ ਤੋ ਉੱਥੇ ਫਾਰਮ ਹੌਸਾਂ 'ਚ ਕਿੱਥੇ ਕਿੱਥੇ ਕਿਹੜੇ ਕਾਂਟਾ ਲੱਗੇ ਸਾਰਾ ਕੁਝ ਸਾਹਮਣੇ ਆ ਜੂਗਾ ਜੀ ਉਸ ਤੋਂ ਬਾਅਦ ਫਿਰ ਉਹ ਦਾ ਉਹ ਸੀ ਕਹਿੰਦਾ ਮਲੇਰ ਕੋਲਾ ਭਾਈਚਾਰੇ ਨੂੰ ਜਿਹੜਾ ਸਾਡਾ ਮਲੇਰ ਕੋਲਾ ਉਹ ਇੱਕ ਗੁਲਦਸਤਾ ਉਹਨੂੰ ਤੋੜਨ ਦੀ ਕੋਸ਼ਿਸ਼ਾਂ ਕਰਦੀਆਂ ਜਾਂ ਨਹੀਂ ਤੁਸੀਂ ਦੇਖੋ ਪਰਚਾ ਦੱਜ ਹੋਇਆ ਜੀ ਠੀਕ ਹੈ ਨਾ ਸਾਡਾ ਸਾਨੂੰ ਕਹਿੰਦਾ ਘਰਾਂ ਚ ਕੋਈ ਘੁਸਕੇ ਮਾਰੂਗਾ ਕਦੇ ਕਹਿੰਦਾ 12000 ਵੋਟ ਮੈਂ ਛੋੜ ਕੇ ਚਲਦਾ ਹਾਂ ਕੀ ਕਹਿੰਦਾ ਚਾਹੁੰਦਾ ਇਹ ਹਰ ਚੀਜ਼ ਉਹ ਕਰਦਾ ਫਿਰ ਤੁਸੀਂ ਦੇਖਿਆ ਹੋਊਗਾ 2002 ਤੋਂ ਪਹਿਲਾਂ ਮਲੇਰ ਕੋਟਲੇ ਦੇ ਵਿੱਚ ਨਸ਼ਾ ਖਾਨੀ ਪਹਿਲਾਂ ਸਾਨੂੰ ਇਹਨਾਂ ਸ਼ੀਸ਼ੀਆਂ ਦਿੱਤੀਆਂ ਇੱਕ ਦਰਿਆ ਇਹਨੇ ਬਹਾਇਆ ਨਸ਼ੇ ਦਾ ਪਿੰਡਾਂ ਦੇ ਵਿੱਚ ਵੀ ਸ਼ਹਿਰਤ ਵੀ ਫਿਰ ਉਸ ਤੋਂ ਬਾਅਦ ਚਟਾ ਆ ਗਿਆ ਜੀ ਫਿਰ ਸਾਨੂੰ ਗੁੰਡਾਗਰ ਤੁਸੀਂ ਦੱਸੋ ਵੀ ਪਹਿਲਾਂ ਕਿਹੜੇ ਕਤਲ ਹੁੰਦੇ ਤੇ ਕਿੰਨੇ ਕਤਲ ਹੋਏ ਇਹਦੇ ਇਹਦੇ ਟਾਈਮਾਂ ਦੇ ਵਿੱਚ ਉਸ ਤੋਂ ਬਾਅਦ ਸਾਨੂੰ ਲੁੱਟ ਕੇ ਕੁੱਟ ਕੇ ਜਿਹੜੀਆਂ ਮਹਿਲ ਮਜਾਰੇ ਬਣਾਏ ਨੇ ਉਹਨਾਂ ਦੀ ਵੀ ਇਨਕੁਆਰੀ ਹੋਣੀ ਚਾਹੀਦੀ ਹੈ ਜਿਹੜਾ ਨਸ਼ੇਈਆਂ ਦੇ ਉੱਤੇ ਸਰਗਣਾ ਜਿਹਦਾ ਜਿਹਦਾ ਹੱਥ ਹੈ ਉਹਦੀ ਵੀ ਇਨਕੁਆਰੀ ਹੋਣੀ ਚਾਹੀਦੀ ਹੈ ਵੀ ਸਰਗਣਾ ਕੌਣ ਆ ਜਿਹੜੇ ਰੇਲੀਆਂ ਦੇ ਵਿੱਚ ਨਾ ਨਾਰੇ বাজੀਆਂ ਦੇ ਨਸ਼ੇਈਆਂ ਨੂੰ ਲਿਜਾ ਲਿਜਾ ਕੇ ਕਰਾਉਂਦਾ ਸੀ ਠੀਕ ਹੈ ਉਹਦੀ ਇਨਕੁਆਰੀ ਹੋਣੀ ਚਾਹੀਦੀ ਹੈ ਸਾਰੀ ਦੀ ਪ੍ਰਾਪਰਟੀ ਦੀ ਇਨਕੁਆਰੀ ਹੋਣੀ ਚਾਹੀਦੀ ਹੈ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰੂੰਗਾ ਮੈਂ ਸੀਬੀਏ ਨੂੰ ਵੀ ਅਪੀਲ ਕਰੂੰਗਾ ਵੀ ਜਿਹੜਾ ਨਸ਼ਈਆਂ ਦਾ ਸਰਗਣਾ ਹੈ ਜਿਹੜਾ ਗੁੰਡੇ ਦਾ ਸਰਗਣਾ ਹੈ ਜਿਨੇ ਸਾਨੂੰ ਲੁੱਟ ਕੇ ਕੁੱਟ ਕੇ ਜਿਹੜੇ ਮਜਾਲ ਮਹਿਲ ਮਜਾਰੇ ਬਣਾਏ ਨੇ ਉਹਨਾਂ ਦੀ ਸਾਰੀ ਇਨਕੁਆਰੀ ਹੋਣੀ ਚਾਹੀਦੀ ਆ ਇੱਕ ਇਹਨੇ ਗੱਲ ਕੀਤੀ ਵੀ 56 ਪਿੰਡਾਂ 'ਚੋਂ ਅਗਰ ਮੈਂ ਇੱਕ ਵੀ ਪਿੰਡ 'ਚੋਂ ਹਰ ਗਿਆ ਤੇ ਅਗਰ ਫੌਜੀ ਮੈਨੂੰ ਆਪਣੇ ਬਾੜ 'ਚੋਂ ਹਰਾ ਦਵੇ ਤਾਂ ਮੈਂ ਸਿਆਸਤ ਛੱਡ ਦੂੰ ਛੱਡੇ ਹੁਣ ਸਿਆਸਤ ਸਿਆਸਤ ਛੱਡੇ ਹੁਣ ਫੇਰ ਫਿਰ ਜਾਂਦਾ ਇਹਦਾ ਮਤਲਬ ਇਹ ਹੈ ਵੀ ਥੁੱਕ ਕੇ ਚੱਟਣਾ ਆਪਣੀ ਆਤ ਪਹਿਲਾਂ ਇਹ ਗੱਲ ਕਹੀ ਗਿਆ ਸਾਨੂੰ ਸਾਰਿਆਂ ਨੂੰ ਵੀ ਜੀ ਉਹ ਉਹਨੇ ਉਹਦੇ ਨਾਲ ਲਿਆ ਜੀ ਮੈਨੂੰ ਵੋਟਾਂ ਪਾਓ ਉਹਦੇ ਨਾਲ ਕਿਸੇ ਪਾਰਟੀ ਦਾ ਨਾਮ ਲੈ ਕੇ ਮੈਨੂੰ ਵੋਟਾਂ ਪਾਓ ਹੁਣ ਜਦ ਪਤਾ ਲੱਗੇ ਮੈਂ ਰਿਸ਼ਤਾ ਰੱਖਾਂ 35 ਸਾਲ ਦੇ ਅਸੀਂ ਰੱਖਣੇ ਮੰਨਦੇ ਨੇ ਉਹ ਨਹੀਂ ਮੇਰਾ ਮਤਲਬ ਥੁੱਕ ਕੇ ਚੱਟਣਾ ਨਹੀਂ ਚੱਟਣਾ ਆਪਣਾ ਫਿਰ ਇਹਨਾਂ ਦੀ ਇੱਕ ਵੀਡੀਓ ਆਈ ਉਹ ਕਹਿੰਦਾ ਜੀ ਮੈਨੂੰ ਬੰਦਾ ਮਿਲਿਆ ਪਿੰਡ ਦਾ ਉਹ ਕਹਿੰਦਾ ਜੀ ਅਸੀਂ ਮਲੇ ਕੋਲ ਲਿਆਉਂਦੇ تھے ਮੰਡੀ ਵਾਲੇ ਤੇ ਬਾਜ਼ਾਰ ਵਾਲੇ ਉਹ ਮੈਨੂੰ ਉਹ ਕਹਿੰਦੇ ਨੇ ਸਾਨੂੰ ਕਹਿੰਦੇ ਨੇ ਪੈ ਜਾਂਦੇ تھے ਪੈਣਾ ਕੀ ਹੁੰਦਾ ਵੀ ਤੂੰ ਪਹਿਲਾਂ ਸਾਡੀਆਂ ਸਾਡੀਆਂ ਨਸਲਾਂ ਨੂੰ ਕਹਿ ਗਿਆ ਬੇਨਾ ਨਸਲ ਮੇਰੇ ਪਿਟਬੁਲ ਦਾ ਵਰਗੀ ਆ ਹੁਣ ਸਾਡੀ ਬਰਾਦਰੀ ਦਾ ਦੇਖੋ ਮੰਡੀ ਦੇ ਵਿੱਚ ਸਾਡੀ ਬਰਾਦਰੀ ਦਾ ਕਾਰੋਬਾਰ ਹੈ ਜੀ ਸਾਰੇ ਮੰਡੀਆਂ ਤੱਕ ਮੂਬਰਾਦਰੀ ਦਾ तकरीबन ਉੱਥੇ ਹੋਇਆ ਥੋੜੇ ਥੋੜੇ ਬੰਦੇ ਚੱਡ ਕੇ ਵੀ ਉਸ ਤੋਂ ਬਾਅਦ ਬਜ਼ਾਰਾਂ ਚ ਲਾ ਲੋ ਵੀ ਸਾਡੇ ਮੁਸਲਮਾਨ ਭਾਈਚਾਰਾ ਬੈਠਾ ਸਾਡਾ ਤਾਂ ਕਾਰੋਬਾਰ ਹੀ ਪਿੰਡਾਂ ਨਾਲ ਚੱਲਦਾ ਜੀ ਪਿੰਡਾਂ ਦੇ ਲੋਕ ਸਬਜ਼ੀਆਂ ਲੈ ਕੇ ਆਉਂਦੇ ਨੇ ਤਾਂ ਅਸੀਂ ਉਹਨੂੰ ਵੇਚਦੇ ਆ ਜੀ ਪਿੰਡਾਂ ਦੇ ਲੋਕ ਉਹ ਖਰੀਦਦਾਰੀ ਕਰਨ ਤਾਂ ਸਾਡਾ ਕਾਰੋਬਾਰ ਵੀ ਇਹਦਾ ਮਤਲਬ ਇਹ ਆ ਵੀ ਸਾਡਾ ਕਾਰੋਬਾਰ ਖਤਮ ਕਰਕੇ ਇਹ ਆਪਣੇ ਜਿਹੜੇ ਰਿਸ਼ਤੇਦਾਰਾਂ ਨੂੰ ਜਿਵੇਂ ਲਿਆ ਕੇ ਉਹ ਵਸਾਏ ਨੇ ਉਹਨਾਂ ਨੂੰ ਕਾਰੋਬਾਰ ਸਮਾਇਆ ਵੀ ਕੀ ਉਹਨਾਂ ਨੂੰ ਇਹ ਸਾਰਾ ਕਾਰੋਬਾਰ ਇਹ ਮੰਡੀ ਵੀ ਸਮਾਉਣਾ ਚਾਹੁੰਦਾ ਬਾਜ਼ਾਰ ਤਾਂ ਇਹਨਾਂ ਸਮਾਉਂਦੇ ਉਹਨਾਂ ਲਿਆ ਲਿਆ ਕੇ ਲੋਕਾਂ ਨੂੰ ਕਹਿੰਦੇ ਡਰਾ ਡਰਾ ਕੇ ਧਮਕਾ ਕੇ ਤਰ ਤੱਕ ਕਾਰੋਬਾਰ ਤੋਂ ਸਮਾਤੇ ਵੀ ਹੁਣ ਮੰਡੀ ਦੇ ਵੀ ਕਬਜ਼ਾ ਕਰਨਾ ਚਾਹੁੰਦਾ ਹੈ ਤੁਸੀਂ ਇਹ ਇਹਨੂੰ ਕਹਿ ਦਿਓ ਜਾ ਕੇ ਜਿਹੜਾ ਇਹ ਕਹਿੰਦੇ ਫਰਾਉਡ ਬਣਿਆ ਹੋਇਆ ਹੈ ਇਹ ਜਿਹੜਾ ਬਾਪ ਜੀ ਹੈ ਵੀ ਜਿਹੜੀ ਗੱਲ ਕਰਦਾ ਵੀ ਪੈ ਜਾਂਦੇ ਨੇ ਵੀ ਹੁਣ ਤੋਂ ਮੰਡੀ 'ਚ ਜਾਈਂ ਮੰਡੀ 'ਚ ਪੈਂਦੇ ਕਿਵੇਂ ਹੁੰਦੇ ਨੇ ਉਹ ਤੈਨੂੰ ਮੰਡੀ ਵਾਲਾ ਦੱਸਣਗੇ ਵੀ ਪੈਂਦੇ ਕਿਨੂੰ ਕਹਿੰਦੇ ਨੇ ਫਿਰ ਇਹਨੇ ਇੱਕ ਗੱਲ ਕਹੀ ਉਹ ਤੋਂ ਨੋਟਿਸ ਦਿੱਤਾ ਮੈਨੂੰ ਸਹਾਰਨਪੁਰ ਤੋਂ ਮਿਸਾਨਪੁਰੋਂ ਨੋਟਿਸ ਆ ਗਿਆ ਜਿਉਂ ਤੇ ਕੀ ਕੱਲਾ ਮੈਂ ਕਹਿੰਦਾ ਮਿਸਾਨਪੁਰ ਚੱਡੋ ਜੀ ਮੈਂ ਪੂਰੇ ਹਿੰਦੂਸਤਾਨ ਚ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕੋਈ ਵੀ ਜਗ੍ਹਾ ਤੂੰ ਮੇਰੇ ਤੇ ਕੇਸ ਕਰ ਲੈ ਜੋ ਕੋਈ ਵੀ ਜਗ੍ਹਾ ਮੇਰੇ ਤੇ ਕੋਈ ਗੱਲ ਕਰ ਦੇ ਪਹਿਲਾਂ ਤਾਂ ਮੇਰੇ ਜ਼ਿੰਦਗੀ ਕਦੇ ਕੋਈ ਪਰਚਾ ਨਹੀਂ ਹੋਇਆ ਹੁਣ ਤੂੰ ਮੇਰੇ ਝੂਠੀਆਂ ਦਰਖਾਸਤਾਂ ਵੀ ਦੁਬਾਰਾ ਰਹਾ ਹੁਣ ਤੂੰ ਮੇਰੇ ਤੇ ਕੇਸ ਵੀ ਕਰ ਲੈ ਕਰ ਲੈ ਆਹ ਦੇਖੋ ਆਹ ਕਫਨ ਦਾ ਰੱਖ ਲਿਆ ਇਹ ਹਰ ਟਾਈਮ ਮੇਰੇ ਨਾਲ ਰਿਹਾ ਕਰੂਗਾ ਜਿੱਥੇ ਜੋ ਕੰਨਾ ਕੱਲ ਹੈ ਇਸ ਤੋਂ ਉੱਪਰ ਕੁਝ ਨਹੀਂ ਹੁੰਦਾ ਜਦ ਆਪਕ ਇਹੀ ਗੱਲ ਕੱਲ ਵੀ ਮੇਰੀ ਜਿਹੜੀ ਲੜਾਈ ਆ ਹੁਣ ਅਕੀਲ ਨੂੰ ਇਨਸਾਫਦਮਾਨ ਦੀ ਲੜਾਈ ਕਦ ਤੱਕ ਹੈਗੀ ਹੈਗੀ ਆ ਪਰ ਹੁਣ ਜਿਹੜੀ ਲੜਾਈ ਆ ਸਾਡੇ ਪੰਜਾਬੀਆਂ ਦੀ ਹੋਣ ਦੀ ਮਲੇ ਕੋਲਾ ਦੇ ਬਕਾਰ ਦੀ ਲੜਾਈ ਆ ਔਰ ਆਖਰੀ ਦਮ ਤੱਕ ਇਹ ਲੜਾਈ ਲੜਦੇ ਰਹਾਂਗੇ ਤੂੰ ਜਿੱਥੇ ਮਰਜੀ ਜੋ ਕਰਨਾ ਉਹ ਕਰ ਲੈ ਮੈਂ ਬਾਜਬਾ ਸਾਹਿਬ ਬੜੇ ਸਿਆਣੇ ਬੰਦੇ ਨੇ ਤੇ ਇਹਨਾਂ ਦੇ ਚੰਨੀ ਸਾਹਿਬ ਨੇ ਮੈਂ ਉਹਨਾਂ ਨੂੰ ਇੱਕ ਅਪੀਲ ਕਰਦਾ ਵੀ ਇੱਕ ਤਾਂ ਇਹਦਾ ਜਿਹੜਾ ਆਪਾਂ ਕਹਿੰਦੇ ਬਾਪ ਜੀ ਆ ਇੱਕੋ ਰਾਜਾ ਬਣ ਕੇ ਬੋਲੀ ਜਾਂਦਾ ਸਾਡੇ ਅਸੀ ਭਾਈਜਾਰਿਆਂ ਦੇ ਖਿਲਾਫ ਬੋਲ ਗਿਆ ਸਾਡੇ ਸਿੱਕ ਭਾਈਜਾਰਿਆਂ ਦੇ ਬੱਚਿਆਂ ਨੂੰ ਬੋਲ ਗਿਆ ਇੱਕੋ ਉੱਤਰਾਖੰਡ ਬੋਲੀ ਜਾਂਦਾ ਵੀ ਇਹਨਾਂ ਦਾ ਇਲਾਜ ਕਰਾਓ ਇਲਾਜ ਕਰਾਉਣ ਦਾ ਖਰਚਾ ਸਾਡੀ ਮਾਰਕੀਟ ਸਾਡੇ ਮੰਡੀ ਵਾਲੇ ਚੱਕਣ ਨੂੰ ਧਿਆਨ ਨੇ ਤੁਸੀਂ ਇਹਨਾਂ ਦਾ ਇਲਾਜ ਕਰਾ ਦਿਓ ਬਸ ਮੈਂ ਰਾਹੁਲ ਗਾਂਧੀ ਜੀ ਵੀ ਪੁੱਛਣਾ ਚਾਹੁੰਨਾ ਬੀ ਜਿਹੜੀ ਇਹ ਗੱਲਾਂ ਬੋਲ ਰਿਹਾ ਕੀ ਇਹ ਕਾਂਗਰਸ ਪਾਰਟੀ ਦੀਆਂ ਗੱਲਾਂ ਨੇ ਕੀ ਕਾਂਗਰਸ ਪਾਰਟੀ ਇਹਦੇ ਨਾਲ ਸਹਿਮਤ ਹੈ ਤੁਸੀਂ ਇਹ ਦੱਸੋ ਵੀ ਤੁਸੀਂ ਇੱਕ ਪਾਸੇ ਹਿੰਦੂਸਤਾਨ ਚ ਰਾਹੁਲ ਗਾਂਧੀ ਜੀ ਰੋਲਾ ਪਾਉਣਿਓ ਵੀ ਮਲਾਸੀ ਤਾਂ ਮੁਹੱਬਤ ਦੀ ਦੁਕਾਨ ਚ ਚਲਾਉਣਿਓ ਆ ਤੁਹਾਨੂੰ ਸਾਡੇ ਕੋਲ ਨਫਰਤ ਦੀ ਦੁਕਾਨ ਕਿਉਂ ਚਲਾਈ ਜਾ ਤੁਸੀਂ ਸਾਨੂੰ ਨਫਰਤ ਸਾਨੂੰ ਭਾਈਚਾਰਾ ਸਾਡਾ ਹੈ ਜਿਹੜਾ ਮਲੇਖੋੜਲਾ ਉਹ ਇੱਕੋ ਚੀਜ਼ ਹੈ ਜਿਹੜਾ ਗੁਲਦਸਤਾ ਇੱਕ ਦੂਏ ਨਾਲ ਜੁੜੇ ਹੋયા ਸੀ ਲੋਕ ਅਸੀਂ ਤਾਂ ਮਤਲਬ ਹਿੰਦੂ ਮੁਸਲਮਾਨ ਸਿੱਖ ਈਸਾਈ ਤੇ ਐਸੀ ਭਾਈ ਜਰਾ ਇਕੱਠੇ ਰਹਿਣੇ ਜੀ ਕੱਟੇ ਵਿਆਹ ਸਾਦਿਆਂ ਇਕੱਠਿਆਂ ਸਾਡੀਆਂ ਮਰਗਾਂ ਟੜਗਾ ਕੱਟਾ ਸਾਰਾ ਕੁਦ ਤੁਸੀਂ ਸਾਨੂੰ ਇਹ ਗੱਲ ਕਹਿਣਾ ਚਾਹੁੰਦੇ ਹੋ ਵੀ ਇਹ ਫੁੱਟ ਪਾਦੀ ਸਾਡੇ ਚ ਮੈਂ ਸਾਣ ਨੌਸਰ ਖਾਨ ਜੀ ਨੇ ਸਟੇਜ ਤੇ ਇਹ ਗੱਲ ਕਹੀ ਸੀ ਸਾਡੇ ਲੀਡਰ ਨੇ ਵੀ ਇਹ ਈਸਟ ਇੰਡੀਆ ਕੰਪਨੀ ਆ ਵੀ ਇਹਨੂੰ ਨਾ ਲਿਆਓ 25 ਸਾਲ ਤੇ ਤੁਹਾਡੇ ਤੋਂ ਜਾਂਦਾ ਨਹੀਂ ਹੁਣ ਤਾਂ 25 ਸਾਲ ਹੋ ਗਏ ਹੁਣ ਤਾਂ ਭਾਈ ਰੱਬ ਦੇ ਬਾਤ ਤੈਨੂੰ ਤੋੜ ਦਿਓ ਹੁਣ ਤਾਂ ਤੋੜ ਦਿਓ ਨੂੰ ਮੈਂ ਰਾਹੁਲ ਗਾਂਧੀ ਨੇ ਕਰੂੰਗਾ ਵੀ ਜਾ ਤੈ ਤੇ ਐਕਸ਼ਨ ਲਓ ਜਿਹੜੀਆਂ ਗੱਲਾਂ ਸਾਡੇ ਖਿਲਾਫ ਬੋਲਿਆ ਜਿਹੜਾ ਕੋ ਸਾਨੂੰ ਇਹ ਤਾਂ ਕਹਿੰਦਾ 20 ਬੀਜ ਰਿਹਾ ਸਾਡਾ ਨਹੀਂ ਪੂਰੇ ਹਿੰਦੂਸਤਾਨ ਦੇ ਵਿੱਚ ਮੁਸਲਮਾਨ ਔਰ ਪੂਰੇ ਪੰਜਾਬ ਦੇ ਵਿੱਚ ਪੂਰੇ ਹਿੰਦੂਸਤਾਨ ਸਿੱਖ ਭਾਈਚਾਰਾ Hindu ਭਾਈਚਾਰਾ ਤੁਹਾਡੇ ਖਿਲਾਫ ਐਜਿਟੇਸ਼ਨ ਕਰੇਗਾ ਜੇ ਨਹੀਂ ਇਹ ਐਕਸ਼ਨ ਹੁੰਦਾ ਤੁਸੀਂ ਹੁਣ ਤੋਂ ਹੋਰ ਹੈ ਵੀ ਇਹਨਾਂ ਨੇ ਮੈਂ ਮਤਲਬ ਪੂਰੇ ਤੁਸੀਂ ਦੇਖੋ ਐਸੀਆਂ ਦੇ ਖਿਲਾਫ ਇਹ ਬੋਲ ਗਿਆ ਸਿੱਖਾਂ ਦੇ ਖਿਲਾਫ ਇਹ ਬੋਲ ਗਿਆ ਮੁਸਲਮਾਨਾਂ ਦੇ ਖਿਲਾਫ ਇਹ ਬੋਲਦਾ ਵੀ ਤੁਸੀਂ ਛੱਡੋਗੇ ਕਿ ਨੂੰ ਕੀ ਚਾਹਣੋ ਹੁਣ ਇਹ ਗੱਲ ਹਰ ਜੀ ਕਹੀ ਜਾਂਦਾ ਵੀ ਮੈਂ ਜੀ ਇਹਨਾਂ ਨੂੰ ਆ ਸਿਖਾਇਆ ਮੇਰੇ ਆਉਣ ਤੋਂ ਬਾਅਦ ਆ ਹੋ ਗਿਆ ਵੀ ਮਲੇਰ ਕੋਟ ਲਾ ਇਹਦਾ ਮਤਲਬ ਜੰਗਲ ਦੀ ਵੀ ਸਾਨੂੰ ਅਸੀਂ ਪੱਤੇ ਪਾਉਂਦੇ ਤੇ ਪੱਤੇ ਹੀ ਖਾਂਦੇ ਸੀ ਵੀ ਇਹਨਾਂ ਨੇ ਆ ਕੇ ਸਾਨੂੰ ਖਾਣਾ ਸਿਖਾਇਆ ਇਹਨਾਂ ਨੇ ਸਾਨੂੰ ਪਹਿਨਣਾ ਸਿਖਾਇਆ ਇਹਨਾਂ ਨੇ ਸਾਨੂੰ ਜਦ ਕਿ ਤੁਸੀਂ ਇਹ ਦੇਖੋ ਵੀ ਰਿਆਸਤ ਸੀ ਇਹ ਨਵਾਬੀ ਰਿਆਸਤ ਸੀ ਔਰ ਇਹ ਪੱਕਾ ਸਿਖਾਇਆ ਸਾਰਾ ਕੁਝ ਇਹਨਾਂ ਨੇ ਆ ਕੇ ਮੈਂ ਇਹ ਕੱਲ ਕਹੂੰਗਾ ਬੀ ਲੋਗੋ ਕੋ ਡਰਾ ਕੇ ਉਹ ਜੀਤੇ ਹਨ ਜਿਨਕੇ ਹੱਡੀਆਂ ਮੇ ਪਾਣੀ ਭਰਾ ਹੁੰਦਾ ਹੈ ਲੋਗੋ ਕੋ ਡਰਾ ਕੇ ਉਹ ਜੀਤੇ ਹਨ ਜਿਨਕੇ ਹੱਡੀਆਂ ਮੇ ਚਸ ਨਹੀਂ ਦੋ ਦਾ ਡਾਇਲੋਗ ਹੈ ਵੀ ਉਹ ਜੀਤੇ ਹਨ ਜਿਨਕੇ ਹੱਡੀਆਂ ਮੇ ਪਾਣੀ ਭਰਾ ਹੁੰਦਾ ਹੈ ਤਾਗਰ ਮਰਦ ਬਣਨੇ ਕਾ ਇਤਨਾ ਸ਼ੌਕ ਹੈ ਤੋ ਕੁੱਤੋ ਕਾ ਸਾਰਾ ਲੈਣਾ ਛੋੜ ਦੋ ਤੁਸੀਂ ਸਾਹਮਣੇ ਆਓ ਮੇ ਨਾਲ ਬੈਠੋ ਡਿਬੇਟ ਕਰਦੇ ਆਪਾਂ ਕਰੋ ਮੇ ਨਾਲ ਬੈਠ ਕੇ ਜੋ ਤੁਸੀਂ ਪੁੱਤ ਕਰਨਾ ਕਰੋ ਤੁਸੀਂ ਮੇਰੀ ਕਦਨਾ ਤਾਂ ਕੋਈ ਹੋਣੀ ਜਿਹੜੇ ਇਜ਼ਾਮ ਲਾਏ ਨੇ ਜਿਹੜੇ ਇਜ਼ਾਮ ਤੁਹਾਨੂੰ ਲਾਉਣੇ ਸਾਡੇ ਤੇ ਜਿਹੜਾ ਕੁਝ ਕਰਨਾ ਤੁਸੀਂ ਡਿਵੇਡ ਬੈਠੋ ਸਾਡੇ ਤੱਕ ਅਸੀਂ ਬੈਠਾ ਸਾਡਾ ਭਾਈਚਾਰਾ ਬੱਟਾ ਕਰਾਂਗੇ ਕੱਢਾ ਕੀ ਇਹ ਜਿਹੜੀ ਕਹਿੰਦੇ ਹੈ ਰਾਹੁਲ ਗਾਂਧੀ ਅੰਦਰ ਹਾਂਜੀ ਕੀ ਰਾਹੁਲ ਗਾਂਧੀ ਹੁਣ ਅੱਗੇ ਰਾਹੁਲ ਗਾਂਧੀ ਦਾ ਇੱਥੇ ਜ਼ਿਲ੍ਹਾ ਪ੍ਰਧਾਨ ਨਹੀਂ ਲਾ ਸਕਿਆ ਨਾ ਕਰਕੇ ਇੱਕ ਛੜਤਾ ਰਹੂਗਾ ਵੀ ਬਣੇ ਮਿਲਿਆ ਹੋਇਆ ਨਾਲ ਸਰ ਜੇ ਡਾਹਲ ਗਾਂਧੀ ਨਾਲ ਮਿਲਿਆ ਹਿਆ ਜੇ ਕਾਂਗਰਸ ਪਾਰਟੀ ਦਾ ਤਾਂ ਸਾਡੇ ਵਾਸਤੇ ਇਹੀ ਬਚਾਓ ਆ ਤਾਂ ਫਿਰ ਅਸੀਂ ਪੂਰੇ ਪੰਜਾਬ ਵਾਲੇ ਦੱਸ ਦਿਆਂਗੇ ਕਿ ਜੇ ਅਸੀਂ ਸਿਰ ਤੇ ਬਿਠਾਉਣਾ ਜਾਣਦੇ ਆ ਤਾਂ ਅਸੀਂ ਭੁੰਜੇ ਵੀ 1 ਮਿੰਟ ਲਾਉਣਾ ਸੀ ਪੰਜਾਬੀਓ ਖੂਨ ਆ ਕਿਸ ਦਾ ਸਿਰ ਤੇ ਜਦਬਤ ਬਿਠਾ ਲਿਆ ਜਿਹਨੂੰ ਸਿਰ ਤੇ ਬਿਠਾ ਲਿਆ ਜੇ ਸਾਡੇ ਨਾਲ ਕਿਸੇ ਮਾੜਾ ਜਾਂ ਅੱਖ ਦਿਖਾਈ ਇਹ ਤਾਂ ਭੁੰਜੇ 1 ਮਿੰਟ ਲਾ ਦਿੰਨੇ ਆ ਹੁਣ ਕਾਂਗਰਸ ਪਾਰਟੀ ਨੂੰ ਸਤਾਈ ਦੇ ਵਿੱਚ ਪਤਾ ਲੱਗ ਜਾਊ ਵੀ ਇਹ ਕਿੱਥੇ ਖੜੇ ਨੇ ਅੱਜ ਹਜਿਟੇਸ਼ਨ ਦੀ ਗੱਲ ਕੀਤੀ ਵੀ ਅੱਜ ਦੇ ਦਿਨ ਹੋਣਗੇ ਪੰਪ ਐਨਡੀਆ ਦੀ ਗੱਲ ਕੀਤੀ ਹੈ ਐਜੀਟੇਸ਼ਨ ਕੌਣ ਕਰੂਗਾ ਜੀ ਸਾਰਾ ਐਜੀਟੇਸ਼ਨ ਅਸੀਂ ਕਰਾਂਗੇ ਜੀ ਪੂਰਾ ਮਾਗ ਮਸਲਮਾਨ ਸਮਾਜ ਕਰੂ ਹਿੰਦੂ ਸਮਾਜ ਕਰੂ ਸਿੱਖ ਸਮਾਜ ਕਰੂ ਸਾਰਾ ਪੰਜਾਬੀ ਕਰੂਗੀ ਜੀ ਉਸ ਤੋਂ ਬਾਅਦ ਮੈਂ ਦੱਕੇ ਪੂਰੇ ਜਿੰਨੇ ਵੀ ਅੱਜ ਹੁਣ ਬਲਾਕ ਸੰਪਤੀਆਂ ਦੇ ਇਲੈਕਸ਼ਨ ਹੋ ਰਹਿਣਾ ਮੈਂ ਪੂਰੇ ਮਲੇਕੂਲ ਹਲਕੇ ਨੂੰ ਕਹਿ ਰਿਹਾ ਵੀ ਇਹ ਮੇਰੀ ਗੱਲਾਂ ਤੇ ਗੌਰ ਕਰਨ ਤੋਂ ਬਾਅਦ ਤੁਸੀਂ ਵੋਟ ਪਾਉਂ ਜਾ ਅਗਰ ਤੁਹਾਡਾ ਜ਼ਮੀਰ ਇਜਾਜ਼ਤ ਦੇਊਗਾ ਮੈਨੂੰ ਵੋਟ ਪਾਉਣੀ ਚਾਹੀਦੀ ਹੈ ਜਿੰਨੇ ਇਹਦੇ ਕੈਂਡੀਡੇਟ ਕਢਾਇਏ ਨੇ ਮਸਲਮਾਨ ਸਾਹਿਬ ਨੇ ਉਹਨਾਂ ਨੂੰ ਵੋਟ ਪਾਏ ਉਹਨੇ ਕੋਈ ਗੱਲ ਨਹੀਂ ਅਸੀਂ ਤਾਂ ਐਜੀਟੇਸ਼ਨ ਲਾਸਟ ਜਦ ਤੱਕ ਸਾਹ ਹੈਗਾ ਅਸੀਂ ਕਰਦੇ ਰਾਂਗੇ ਜੇ ਇਹਦੇ ਤੇ ਕੋਈ ਐਕਸ਼ਨ ਨਾ ਨਾਂ ਤੇ ਜੀ ਮੈਂ ਉਹ ਮਲੇਕੋਟਲੇ ਵਾਲਿਆਂ ਨੂੰ ਤੋਂ ਮੰਨਣਾ ਉਹ ਕਹਿ ਰਹੇ ਆ ਉਹ ਕਹਿ ਰਹੇ ਆ ਹਣਾ ਹਰ ਇੱਕ ਆਪਰਾ ਨਹੀਂ ਜੀ ਕੀ ਲੱਗਦਾ ਕਿ ਜਿਹੜੇ ਮਲੇਕੋਟਲੇ ਦੇ ਲੋਕ ਨੇ ਉਹਨਾਂ ਦੇ ਉੱਪਰ ਤੁਹਾਡੀਆਂ ਗੱਲਾਂ ਦਾ ਅਸਰ ਹੋ ਰਿਹਾ ਤੁਹਾਡਾ ਕੋਈ ਸਪੋਰਟ ਕਰ ਰਹੇ ਨੇ ਚਾਹੇ ਪਿੱਛੇ ਰਹਿ ਕੇ ਕਰ ਰਹੇ ਉਹ ਸਰ ਸਾਰਾ ਮਲੇਕੋਟਲਾ ਮੇਰੇ ਨਾਲ ਹੈ ਜੀ ਸਾਰਾ ਮਲੇਕੋਟਲਾ ਮੇਰੇ ਪਿੱਠ ਤੇ ਖੜਾ ਮੇਰੇ ਬਾਪ ਦਾ ਤਾਂ ਹੁਣ ਤੁਸੀਂ ਮੰਡੀ ਦੀ ਗੱਲ ਕਰੀਓ ਮੈਂ ਮੰਡੀ ਦਾ ਅੰਨ ਖਾ ਕੇ ਪੈਦਾ ਹੋਇਆ ਜੀ ਮੰਡੀ ਦਾ ਮੈਂ ਅੰਨ ਖਾ ਕੇ ਪਲਿਆ ਮੇਰਾ ਬਾਪ ਮਾ ਮੰਡੀ ਦੇ ਵਿੱਚ ਆੜਤੀਆ ਸੀ ਹੁਣ ਉਹ ਮੰਡੀ ਵਾਲਿਆਂ ਨੂੰ ਗੱਲ ਕਹੂਗਾ ਅਸੀਂ ਬਰਦਾਸ਼ਤ ਕਰਾਂਗੇ ਸਾਡੇ ਦਾ ਕਾਰੋਬਾਰ ਪਿੰਡ ਤੂੰ ਸਾਡੇ ਕਾਰੋਬਾਰਾਂ ਨੂੰ ਪੈਗੇ ਵੀ ਆਪਣੇ ਰਿਸਰਵਰਾਂ ਨੂੰ ਲਿਆ ਮਾਉਰੇ ਤੁਸੀਂ ਉਹ ਥੋੜੀ ਜਿਹੀ ਪੇਟਕੇ ਦੀ ਗੱਲ ਕਹਿ ਰਹੇ ਹੋ ਵੀ ਉਹ ਤੁਸੀਂ ਗੱਲ ਕੀਤੀ ਪਪਾ ਦੀ ਗੱਲ ਕੀਤੀ ਫਾਰਮ ਹਾਊਸ ਦੀ ਗੱਲ ਕੀਤੀ ਉਹ ਕੀ ਇਹ ਜਿਹੜੋ ਤੁਸੀਂ ਕਲੈਰਟੀ ਸਰ ਉਹ ਤੁਸੀਂ ਗੱਲ ਹੈ ਨਾ ਜੀ ਦਾ ਪਪਾ ਕਹੋ ਜਿਹੜੀ ਮੈਂ ਮਤਲਬ ਉਹਨੇ ਗੱਲ ਕਹੀ ਵੀ ਇਹਦੀ ਵਾਈਫ ਵਾਲੇ ਮੈਂ ਕਹਾਂ ਦੱਸੂਗਾ ਉਹ ਦੱਸਣ ਦੀ ਲੋੜ ਹੀ ਨਹੀਂ ਜੀ ਤੁਸੀਂ ਸਾਹਮਣੇ ਆਮਨੇ ਬਿਠਾ ਲਓ ਸਾਰਾ ਕੁਝ ਸਾਹਮਣੇ ਮੰਮੀ ਨੂੰ ਤੁਹਾਡੇ ਪਰ ਕੋਈ ਕੋਸ਼ਿਸ਼ ਸਰ ਮੈਂ ਜਿਹੜੀ ਗੱਲ ਕੀ ਕਹਣਾ ਵੀ ਉਹ ਤਾਂ ਸਾ ਤੂੰ ਦੀ ਪਸੰਦ ਦੀ ਗੇਟ ਇੱਕ ਡਿਬੇਟ ਰੱਖ ਲਓ ਸਾਰਾ মিডিਆ ਬੁਲਾ ਲਓ ਉਹਨਾਂ ਨੂੰ ਬੁਲਾ ਲਓ ਮੈਂ ਆਪਣੀ ਘਰ ਵਾਲੀ ਲਿਆਉਣਾ ਉਹ ਵੀ ਲਿਆਉਣਾ ਅਸੀਂ ਬੈਠ ਕੇ ਸਾਰੇ ਸਾਹਮਣੇ ਆਜੂਗਾ ਹਰ ਚੀਜ਼